ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਸਵੇਰ ਦੇ 7 ਕੁ ਵਜੇ ਦਾ ਟਾਈਮ ਆ ਤੇ ਰੋਜ਼ ਦੀ ਤਰ੍ਹਾਂ ਬਸ ਆਪਣਾ ਇਸੇ ਟਾਈਮ ਤੇ ਵਲੌਗ ਸ਼ੁਰੂ ਹੁੰਦਾ ਹੁੰਦਾ ਗਾ। ਮੈਂ ਅੱਜ ਬਣਾਉਣੇ ਸੀ ਰਾਜਮਾਂਹ ਤੇ ਤੜਕਾ ਲਾ ਦਿੰਦੇ ਆਪਾਂ। ਪਿਆਜ਼, ਲਸਣ ਤੇ ਹਰੀਆਂ ਮਿਰਚਾਂ ਚੌਪ ਕਰ ਲਈਆਂ ਸੀਗੀਆਂ ਤੇ ਤੇਲ ਪਾ ਕੇ, ਤੇ ਤੇਲ ਜਦੋਂ ਗਰਮ ਹੋ ਗਿਆ ਸੀ ਉਸ ਦੇ ਵਿੱਚ ਜੀਰਾ ਪਾ ਲਿਆ ਸੀਗਾ। ਵੈਸੇ ਤਾਂ ਸਾਰੀਆਂ ਭੈਣਾਂ ਨੂੰ ਦਾਲ ਸਬਜ਼ੀ ਬਣਾਉਣੀ ਆਉਂਦੀ ਆ, ਪਰ ਤਰੀਕਾ ਹਰੇਕ ਦਾ ਵੱਖ-ਵੱਖ ਹੁੰਦਾ। ਤੇ ਰਾਜਮਾਂਹ ਪਹਿਲਾਂ ਸਵੇਰੇ ਮੈਂ ਉਬਾਲ ਕੇ ਰੱਖ ਲਏ ਸੀਗੇ। ਬਸ ਇਹੀ ਕੰਮ ਤੋਂ ਸ਼ੁਰੂਆਤ ਹੁੰਦੀ ਹੈ ਜੀ ਵਲੌਗ ਦੀ, ਕਿਉਂਕਿ ਐਂ ਹੁੰਦਾ ਵੀ ਸਵੇਰੇ ਪਹਿਲਾਂ ਪ੍ਰਭ ਨੇ ਜਲਦੀ ਜਾਣਾ ਹੁੰਦਾ ਸਕੂਲ, ਅਤੇ ਬਸ ਉਸ ਟਾਈਮ 'ਤੇ ਵੀ ਵਲੌਗ ਨਹੀਂ ਸ਼ੁਰੂ ਕੀਤਾ ਜਾਂਦਾ। ਅਤੇ ਜੇ ਤਾਂ ਐਂ ਹੋਵੇ ਬੱਚਿਆਂ ਦਾ ਸਕੂਲ ਟਾਈਮ ਲੇਟ ਹੋਵੇ, ਚਲੋ ਆਪਾਂ ਸਵੇਰੇ ਉੱਠ ਕੇ ਐਂ ਹੁੰਦਾ ਵੀ 10 ਮਿੰਟ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੀ ਜਾਂਦੀ ਹੈ। ਮੇਰੇ ਤਾਂ ਹੁਣ ਪ੍ਰਭ ਦਾ ਜਲਦੀ ਜਾਣ ਕਰਕੇ ਤੇ ਕਦੇ ਤਾਂ ਬੇਸ਼ੱਕ ਮੇਰੇ ਤੋਂ ਜਲਦੀ ਉੱਠ ਕੇ ਜਾਂ ਐਂ ਹੁੰਦਾ ਵੀ 4 ਕੁ ਵਜੇ ਉੱਠ ਖੜ੍ਹਾਂ ਤਾਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੀ ਜਾਵੇ, ਨਹੀਂ ਤਾਂ ਬਸ ਐਂ ਹੁੰਦਾ ਵੀ ਉਹਨੂੰ ਰੈਡੀ ਕਰਕੇ ਭੇਜਦੇ ਜਦੋਂ ਨੂੰ, ਅਤੇ ਦੁਬਾਰਾ ਫਿਰ ਐਂ ਹੁੰਦਾ ਵੀ ਉਸਦੇ ਪਾਪਾ ਨੇ ਜਾਣਾ ਹੁੰਦਾ ਕੰਮ 'ਤੇ ਅਤੇ ਦਾਲ ਸਬਜ਼ੀ ਦਾ ਟਾਈਮ ਹੋ ਜਾਂਦਾ ਗਾ। ਤਾਂ ਕਰਕੇ ਬਸ ਮੈਨੂੰ ਐਂ ਹੁੰਦਾ ਵੀ ਚਲੋ ਇਸੇ ਟਾਈਮ 'ਤੇ ਵਲੋਗ ਸ਼ੁਰੂ ਕੀਤਾ ਜਾਂਦਾ ਜਾਂ ਫਿਰ ਦਿਨੇ ਬਣਾਇਆ ਜਾਂਦਾ। ਦਿਨੇ ਤਾਂ ਫਿਰ ਕਈ ਵਾਰੀ ਘੋਲ ਵੀ ਹੋ ਜਾਂਦੀ ਹੈ ਸਵੇਰ ਵੇਲੇ ਜੇ ਆਪਾਂ ਸ਼ੁਰੂ ਕਰ ਲਈਏ। ਅਤੇ ਬਾਕੀ ਬੱਚਿਆਂ ਦੇ ਪੇਪਰ ਚੱਲਦੇ ਕਰਕੇ ਅਤੇ ਪੂਰੇ ਦਿਨ ਦਾ ਰੂਟੀਨ ਵੀ ਆਪਾਂ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕਦੇ, ਕਿਉਂਕਿ ਫੋਨ ਇੱਕੋ ਹੀ ਆ ਘਰੇ ਅਤੇ ਕਈ ਵਾਰੀ ਬੱਚਿਆਂ ਨੇ ਫੋਨ 'ਤੇ ਪੜ੍ਹਨਾ ਹੁੰਦਾ, ਕੋਈ ਨਾ ਕੋਈ ਕੰਮ ਦੇਖਣਾ ਹੁੰਦਾ, ਤਾਂ ਕਰਕੇ ਬਸ ਫਿਰ ਵਲੋਗ ਨਹੀਂ ਬਣਦਾ ਗਾ। ਦਿਨੇ ਵੀ ਬਹੁਤ ਸੋਚਦੇ ਹਾਂ ਵੀ ਚਲੋ ਪੂਰੇ ਦਿਨ ਦਾ ਵਲੋਗ ਸ਼ੇਅਰ ਕਰੀਏ, ਚਲੋ ਐਂ ਵੀ ਹੁਣ ਐਂ ਪੇਪਰਾਂ ਦਾ ਵੀ ਟਾਈਮ ਆ, ਬੱਚਿਆਂ ਦੇ ਵੀ ਸਾਲ ਭਰ ਦੀ ਮਿਹਨਤ ਆ ਗਈ, ਅਤੇ ਵਲੋਗ ਤਾਂ ਆਪਾਂ ਦੁਬਾਰਾ ਫੇਰ ਵੀ ਬਣਾ ਲਾਂਗੇ। ਤਾਂ ਕਰਕੇ ਬਸ ਮੈਨੂੰ ਐਂ ਹੁੰਦਾ ਵੀ ਚਲੋ ਜਿੰਨਾ ਕੁ ਬਣਦਾ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹੈਗੇ। ਪਿਆਜ਼ ਲਸਣ ਭੁੱਜ ਗਿਆ ਸੀ ਤੇ ਉਸਦੇ ਵਿੱਚ ਟਮਾਟਰ ਪਾਤੇ ਸੀ ਤੇ ਇੱਕ ਕੌਲੀ ਦੇ ਵਿੱਚ ਹਲਦੀ, ਲਾਲ ਮਿਰਚ ਤੇ ਨਮਕ ਪਾਤੇ ਸੀ। ਮੈਂ ਨਮਕ ਪਹਿਲਾਂ ਜਦੋਂ ਰਾਜਮਾਂਹ ਉਬਾਲੇ ਸੀ ਤੇ ਉਦੋਂ ਵੀ ਪਾਇਆ ਸੀ ਉਸਦੇ ਵਿੱਚ, ਤੇ ਤਿੰਨ ਚਾਰ ਉਸ ਟਾਈਮ 'ਤੇ ਲੌਂਗ ਪਾਤੇ ਸੀਗੇ। ਤੇ ਜਦੋਂ ਟਮਾਟਰ ਪਾਏ ਸੀ ਆਪਾਂ ਕੁੱਕਰ ਦੇ ਵਿੱਚ ਤੇ ਥੋੜ੍ਹਾ ਜਿਹਾ ਨਮਕ ਮੈਂ ਉਦੋਂ ਪਾਇਆ ਸੀਗਾ। ਮਸਾਲੇ ਭੁੱਜ ਜਾਣਗੇ ਤੇ ਇਸ ਦੇ ਵਿੱਚ ਪਾਣੀ ਪਾ ਦਾਂਗੇ ਜਿੰਨੀ ਕੁ ਆਪਾਂ ਗਰੇਵੀ ਰੱਖਣੀ ਹੈਗੀ। ਤੇ ਪਾਣੀ ਨੂੰ ਜਦੋਂ ਉਬਾਲ ਆ ਗਿਆ ਤਾਂ ਆਪਾਂ ਆਪਣੇ ਰਾਜਮਾਂਹ ਜਿਹੜੇ ਉਬਾਲ ਕੇ ਰੱਖੇ ਆ ਤੇ ਉਹ ਪਾ ਦਾਂਗੇ। ਰਾਜਮਾਂਹ ਮੈਂ ਪਹਿਲਾਂ ਹੀ ਚੰਗੀ ਤਰ੍ਹਾਂ ਉਬਾਲ ਕੇ ਰੱਖਤੇ ਸੀਗੇ, ਬਸ 10 ਕੁ ਮਿੰਟ ਆਪਾਂ ਮੀਡੀਅਮ ਗੈਸ 'ਤੇ ਤੇ ਫਿਰ ਪਕਾ ਲਾਂਗੇ ਮਸਾਲਿਆਂ ਦੇ ਵਿੱਚ। ਉਹਨੇ ਮੈਂ ਬਰਤਨ ਚੱਕ ਦੂੰਗੀ, ਪਏ ਹੈਗੇ ਚਾਹ ਪਾਣੀ ਵਾਲੇ ਸਾਰੇ। ਬਸ ਹੁਣ ਤਾਂ ਮੈਨੂੰ ਆਇਆ ਵੀ ਪ੍ਰਭ ਦੇ ਸਕੂਲ ਟਾਈਮ ਕਦੋਂ ਚੇਂਜ ਹੋਵੇ। ਵੈਸੇ ਤਾਂ ਗਰਮੀ ਦੇ ਵਿੱਚ ਦਿੱਕਤ ਹੋ ਜਾਂਦੀ ਹੈ ਦਿਨੇ ਜਾਣ ਦੀ ਬੱਚਿਆਂ ਨੂੰ, ਪਰ ਐਂ ਹੁੰਦਾ ਵੀ ਸਵੇਰ ਵੇਲੇ ਕੋਈ ਨਾ ਕੋਈ ਕੰਮ ਆਪ ਤੋਂ ਹੋਰ ਹੋ ਜਾਂਦਾ, ਚਾਹੇ ਆਪਾਂ ਕੱਪੜੇ ਧੋ ਲਈਏ ਅਤੇ ਚਾਹੇ ਝਾੜੂ ਪੋਚੇ ਦਾ ਕੰਮ ਰੋਟੀ ਤੋਂ ਪਹਿਲਾਂ ਕਰ ਲਈਏ। ਬਾਕੀ ਐਂ ਹੁੰਦਾ ਵੀ ਚਲੋ 10 ਮਿੰਟ ਇਸ਼ਨਾਨ ਕਰਕੇ ਅਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੀ ਜਾਂਦੀ ਆ, ਅਤੇ ਨਹੀਂ ਤਾਂ ਬਸ ਰੋਟੀ ਟੁੱਕ 'ਚ ਹੀ ਟਾਈਮ ਲੰਘ ਜਾਂਦਾ ਗਾ ਸਵੇਰ ਵੇਲੇ। ਲਓ ਜੀ, ਕੁੱਕਰ ਦੇ ਵਿੱਚ ਪਾਣੀ ਪਾਇਆ ਸੀ ਜਿਹੜਾ, ਉਹਨੂੰ ਉਬਾਲ ਆ ਗਈ ਸੀ ਅਤੇ ਹੁਣ ਉਸ ਦੇ ਵਿੱਚ ਮੈਂ ਰਾਜਮਾਂਹ ਪਾ ਦਿੰਦੀ ਹੈਗੀ।
ਐਂ ਹੁੰਦਾ ਦਿਨੇ ਤਾਂ ਨਹੀਂ ਬੈਠਿਆ ਜਾਂਦਾ ਗਾ ਵੀ ਪਾਠ ਕਰਨ, ਅਤੇ ਸਵੇਰ ਦੇ ਟਾਈਮ 'ਤੇ ਹੀ ਐਂ ਹੁੰਦਾ ਵੀ 10 ਮਿੰਟ ਚਲੋ ਭਰ ਲਈਏ ਹਾਜ਼ਰੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਦਿਨੇ ਵੀ ਛੋਟੇ ਮੋਟੇ ਕੰਮ ਚਲੋ ਹੋਰ ਹੋ ਜਾਂਦੇ ਆ, ਅਤੇ ਬਾਕੀ ਐਂ ਹੁੰਦਾ ਵੀ ਸਵੇਰ ਵੇਲੇ ਜਦੋਂ ਆਪਾਂ 10 ਮਿੰਟ ਵੀ ਬੈਠ ਜਾਈਏ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਅਤੇ ਆਪਣੇ ਮਨ ਨੂੰ ਸ਼ਾਂਤੀ ਵੀ ਬਹੁਤ ਮਿਲਦੀ ਹੈ। ਅਤੇ ਬਾਕੀ ਆਪਾਂ ਨੂੰ ਇਹ ਜ਼ਰੂਰੀ ਵੀ ਹੈ ਜੀ ਬੈਠਣਾ, ਕਿਉਂਕਿ ਆਪਣੇ ਲਈ ਐਡੀਆਂ ਐਡੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਨੇ, ਅਤੇ ਆਪਣਾ 10 ਮਿੰਟ ਆਪਣਾ ਵੀ ਫਰਜ਼ ਬਣਦਾ। ਆਪਾਂ ਨੂੰ ਮਨੁੱਖਾ ਜਨਮ ਮਿਲਿਆ, ਐ ਨਹੀਂ ਪਤਾ ਵੀ ਕਦੋਂ ਆਪਣੇ ਸਵਾਸ ਪੂਰੇ ਹੋ ਜਾਣੇ ਆ। ਜਿੰਨਾ ਵੀ ਆਪਣੇ ਤੋਂ ਲਾਹਾ ਲੈਤਾ ਜਾਂਦਾ, ਅਤੇ ਆਪਾਂ ਨੂੰ 10 ਮਿੰਟ ਕਹਿੰਦੇ ਹੁੰਦੇ ਚਰਨਾਂ ਦੇ ਵਿੱਚ ਬੈਠਣਾ ਚਾਹੀਦਾ, ਸਿਮਰਨ ਕਰਨਾ ਚਾਹੀਦਾ ਗਾ। ਰੋਜ਼ ਕਹਿੰਦੇ ਹੁੰਦੇ ਇੱਕ ਦਿਨ ਆਪਣੀ ਜ਼ਿੰਦਗੀ ਦਾ ਘਟ ਜਾਂਦਾ ਗਾ। ਬਹੁਤ ਮਨ ਦੇ ਵਿੱਚ ਐਂ ਆਉਂਦਾ ਵੀ ਜਿੰਨਾ ਵੀ ਹੋ ਸਕੇ ਆਪਾਂ ਵੀ ਬੈਠ ਕੇ 10 ਮਿੰਟ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਅਤੇ ਬਾਕੀ ਪਰਮਾਤਮਾ ਨੂੰ ਜਿੰਨਾ ਮਨਜ਼ੂਰ ਆ ਓਨਾ ਹੀ ਆਪਣੇ ਤੋਂ ਹਾਜ਼ਰੀ ਭਰੀ ਜਾਣੀ ਹੈਗੀ, ਕਿਉਂਕਿ ਜਿੰਨੀ ਜਿਹਦੇ ਕਰਮਾਂ 'ਚ ਲਿਖੀ ਆ ਸੇਵਾ ਸਿਮਰਨ ਉਹਨਾਂ ਨੇ ਅਤੇ ਓਨਾ ਲੈਣਾ। ਅਤੇ ਬਾਕੀ ਐਂ ਜੀ ਆਪ ਨੂੰ ਵੀ ਆਹਰ ਕਰਨਾ ਜ਼ਰੂਰੀ ਹੈਗਾ, ਆਪ ਨੂੰ ਆਹਰ ਕਰਨਾ ਚਾਹੀਦਾ, ਫੇਰ ਹੀ ਬੈਠਿਆ ਜਾਂਦਾ ਗਾ। ਜੇ ਹੁਣ ਆਪ ਐਂ ਕਹਿ ਦਈਏ ਵੀ ਵਿਹਲੇ ਬੈਠੇ ਰਹੀਏ ਅਤੇ ਤਾਂ ਵੀ ਨਾ ਆਪਾਂ ਉੱਧਰ ਨੂੰ ਹੋ ਗਏ ਧਿਆਨ ਦੇਈਏ, ਤਾਂ ਫਿਰ ਤਾਂ ਉਹ ਤਾਂ ਆਪਣੀ ਗਲਤੀ ਹੈਗੀ। ਲਓ ਜੀ, ਬਰਤਨ ਚੱਕ ਦਿੰਦੇ ਹਾਂ। ਅਤੇ ਬਸ ਵਾਸ਼ਿੰਗ ਮਸ਼ੀਨ ਵੀ ਮੈਂ ਲਾਤੀ ਸੀਗੀ ਸਵੇਰੇ, ਕੱਲ੍ਹ ਨਹੀਂ ਸੀ ਕੱਪੜੇ ਧੋਤੇ ਅਤੇ 2 ਦਿਨਾਂ ਦੇ ਕੱਪੜੇ ਸੀਗੇ। ਅਤੇ ਅੱਜ ਬੱਦਲਵਾਈ ਵੀ ਕਾਫੀ ਹੋਈ ਪਈ ਆ ਅਤੇ ਬਾਕੀ ਹਵਾ ਬਹੁਤ ਜ਼ਿਆਦਾ ਚੱਲ ਰਹੀ ਆ। ਅਤੇ ਕੱਲ੍ਹ ਤਾਂ ਬਹੁਤ ਜ਼ਿਆਦਾ ਗਰਮੀ ਲੱਗਦੀ ਸੀਗੀ, ਅਤੇ ਅੱਜ ਇੰਨੀ ਠੰਡੀ ਹਵਾ ਚੱਲੀ ਜਾਂਦੀ ਹੈ ਵੀ ਜਿਵੇਂ ਕਿਸੇ ਪਾਸੇ ਬਾਰਿਸ਼ ਹੋਈ ਹੋਵੇ। ਮੌਸਮ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਕਿਵੇਂ ਹੋ ਜਾਂਦਾ ਗਾ। ਬਸ ਰੋਟੀ ਬਣਾ ਕੇ ਮੈਨੂੰ ਐ ਵੀ ਪਹਿਲਾਂ ਮੈਂ ਕੱਪੜੇ ਧੋ ਦੂੰਗੀ, ਟਾਈਮ ਨਾਲ ਸੁੱਕ ਜਾਣਗੇ, ਕਿਉਂਕਿ ਜਿਸ ਹਿਸਾਬ ਨਾਲ ਬੱਦਲਵਾਈ ਹੋਈ ਪਈ ਆ ਅਤੇ ਮੈਨੂੰ ਤਾਂ ਐਂ ਲੱਗਦਾ ਸੀਗਾ ਵੀ ਕੋਈ ਬਾਰਿਸ਼ ਨਾ ਹੋ ਜਾਏ, ਅਤੇ ਪਰ ਬਾਰਿਸ਼ ਤਾਂ ਨਹੀਂ ਹੋਈ ਸੀਗੀ। ਲਓ ਜੀ, ਬਰਤਨ ਸਾਰੇ ਚੱਕਤੇ ਹੈਗੇ, ਰਾਜਮਾਂਹ ਵੀ ਬਣ ਗਏ ਸੀ। ਅਤੇ ਹੁਣ ਇਸ ਦੇ ਵਿੱਚ 1 ਚਮਚ ਗਰਮ ਮਸਾਲਾ ਪਾ ਦੂੰਗੀ ਅਤੇ ਧਨੀਆ ਕੱਟ ਕੇ ਰੱਖ ਲਿਆ ਸੀ ਮੈਂ, ਅਤੇ ਹਰਾ ਧਨੀਆ ਪਾ ਦਾਂਗੇ ਆਪਾਂ ਇਸ ਦੇ ਵਿੱਚ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਆਪਣਾ ਪਿਆਰ ਅਤੇ ਸਾਥ ਬਣਾਈ ਰੱਖਣਾ, ਤੁਹਾਡੇ ਸਾਥ ਅਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਣਾ ਜੀ। ਅਤੇ ਜਿਹੜੇ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆਏ ਆ, ਪਲੀਜ਼ ਰਿਕਵੈਸਟ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਲਓ ਜੀ, ਆਪਾਂ ਧਨੀਆ ਵੀ ਪਾਤਾ ਅਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਕੁੱਕਰ ਨੂੰ ਮੈਂ ਦੂਸਰੀ ਸਾਈਡ 'ਤੇ ਕਰ ਲੂੰਗੀ।
ਦਾਲ ਸਬਜ਼ੀ ਬਣਾ ਕੇ ਬਸ 10-15 ਮਿੰਟਾਂ ਦਾ ਹੀ ਟਾਈਮ ਹੁੰਦਾ ਗਾ, ਉਦੋਂ ਜਾਂ ਤਾਂ ਬਰਤਨ ਵਗੈਰਾ ਚੱਕੇ ਜਾਂਦੇ ਆ ਜਾਂ ਬਸ ਬੈੱਡ ਸ਼ੀਟਾਂ ਝਾੜ ਕੇ ਉੱਧਰ ਉਹਨਾਂ ਨੂੰ ਸੈੱਟ ਕੀਤਾ ਜਾਂਦਾ ਗਾ। ਹੋਰ ਕੰਮ ਤਾਂ ਕੋਈ ਨਹੀਂ ਹੁੰਦਾ, ਕਿਉਂਕਿ 10-15 ਮਿੰਟਾਂ ਵਿੱਚ ਦੀ ਨਾ ਤਾਂ ਕੱਪੜੇ ਧੋਤੇ ਜਾਂਦੇ ਹੈਗੇ ਅਤੇ ਨਾ ਹੀ ਕੋਈ ਹੋਰ ਕੰਮ ਹੁੰਦਾ ਗਾ। ਅਤੇ ਫਿਰ ਐਂ ਹੁੰਦਾ ਵੀ ਰੋਟੀ ਬਣਾਉਣੀ ਹੁੰਦੀ ਹੈ, ਰੋਟੀ ਨੂੰ ਲੇਟ ਹੋ ਜਾਂਦੇ ਨੇ। ਅਤੇ ਬਾਕੀ ਐਂ ਵੀ ਹੁਣ ਚਲੋ ਪੇਪਰਾਂ ਤੋਂ ਬਾਅਦ ਅਤੇ ਪ੍ਰਭ ਦਾ ਸਕੂਲ ਟਾਈਮ ਚੇਂਜ ਹੋ ਜਾਊਗਾ ਅਤੇ ਬਾਕੀ ਉਸ ਹਿਸਾਬ ਨਾਲ ਕੰਮ ਧੰਦੇ ਵੀ ਫਿਰ ਰੂਟੀਨ ਚੇਂਜ ਹੋ ਜਾਊਗਾ। ਵੈਸੇ ਤਾਂ ਪ੍ਰਭ ਨੂੰ ਵੀ ਬਹੁਤ ਔਖਾ ਹੋ ਜਾਂਦਾ ਗਰਮੀ ਦੇ ਵਿੱਚ, ਸਰਦੀ 'ਚ ਵੀ ਔਖਾ ਹੋ ਜਾਂਦਾ, ਸੁਬਾਹ ਜਲਦੀ ਜਾਣਾ ਅਤੇ ਗਰਮੀ ਦੇ ਵਿੱਚ ਵੀ। ਚਲੋ ਐਂ ਵੀ ਦੇਖਦੇ ਹਾਂ, ਜੇ ਤਾਂ ਸਕੂਲ ਦਾ ਲੋਟ ਲੱਗਿਆ, ਸਕੂਲ ਚੇਂਜ ਕਰਨਾ ਹੋਇਆ ਤਾਂ ਸਕੂਲ ਚੇਂਜ ਕਰ ਦਾਂਗੇ। ਜਿਸ ਟਾਈਮ 'ਤੇ ਸਕੂਲ ਦੇ ਵਿੱਚ ਲਾਏ ਸੀ ਅਤੇ ਉਸ ਟਾਈਮ 'ਤੇ ਪਤਾ ਹੀ ਨਹੀਂ ਸੀਗਾ ਵੀ ਟਾਈਮ ਆਹ ਹੋ ਜੂਗੀ, ਅਤੇ ਵਾਰੀ ਵਾਰੀ ਐਂ ਹੁੰਦਾ ਵੀ ਬੱਚਿਆਂ ਦਾ ਸਕੂਲ ਚੇਂਜ ਕਰਨਾ ਵੀ ਠੀਕ ਨਹੀਂ ਆ। ਜੇ ਉਸ ਟਾਈਮ 'ਤੇ ਪਤਾ ਹੁੰਦਾ ਵੀ ਸਕੂਲ ਟਾਈਮ ਇਹਨਾਂ ਦਾ ਆਹ ਹੋ ਜੂਗਾ ਤਾਂ ਸਕੂਲ ਚੇਂਜ ਹੀ ਨਾ ਕਰਦੇ। ਲਓ ਜੀ, ਆਪਾਂ ਰੋਟੀ ਬਣਾ ਲਈਏ ਅਤੇ ਬਸ ਉਸ ਤੋਂ ਬਾਅਦ ਕਰਾਂਗੇ ਘਰ ਦੇ ਦੂਸਰੇ ਕੰਮ। ਅੱਜ ਦੋਨੇ ਬੱਚਿਆਂ ਦਾ ਹੀ ਪੇਪਰ ਸੀ ਅਤੇ ਕੱਲ੍ਹ ਨੂੰ ਦੋਨਾਂ ਬੱਚਿਆਂ ਨੂੰ ਛੁੱਟੀ ਹੈਗੀ, ਕੱਲ੍ਹ ਨੂੰ ਦੋਵੇਂ ਘਰੇ ਹੋਣਗੇ। ਕਿਸੇ ਕਿਸੇ ਪੇਪਰ ਮੂਹਰੇ ਤਾਂ ਇੱਕ ਹੀ ਛੁੱਟੀ ਹੁੰਦੀ ਆ ਅਤੇ ਕਿਸੇ ਕਿਸੇ ਮੂਹਰੇ ਤਾਂ ਪੰਜ ਪੰਜ ਛੇ ਛੇ ਛੁੱਟੀਆਂ ਲੱਗ ਜਾਂਦੀਆਂ ਗੀਆਂ। ਜ਼ਿਆਦਾ ਛੁੱਟੀਆਂ ਦੇ ਵਿੱਚ ਸਾਂ ਦੇ ਬੱਚੇ ਪੜ੍ਹਦੇ ਨਹੀਂ, ਬਸ ਐਂ ਹੁੰਦਾ ਵੀ ਛੁੱਟੀ ਹੈਗੀ ਆ, ਕੱਲ੍ਹ ਦੀ ਵੀ ਹੈਗੀ ਆ, ਪੜ੍ਹ ਲਾਂਗੇ। ਜਦੋਂ ਇੱਕ ਛੁੱਟੀ ਹੁੰਦੀ ਆ ਅਤੇ ਉਦੋਂ ਇਹਨਾਂ ਨੂੰ ਐਂ ਹੁੰਦਾ ਵੀ ਚਲੋ ਪੇਪਰ ਦੀ ਤਿਆਰੀ ਕਰ ਲਈਏ, ਇੱਕੋ ਹੀ ਛੁੱਟੀ ਹੈਗੀ। ਲਓ ਜੀ, ਰੋਟੀ ਬਣਾ ਲਈਏ ਅਤੇ ਉਸ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ। ਰੋਟੀ ਮੈਂ ਬਣਾ ਲਈ ਸੀਗੀ ਅਤੇ ਹੁਣ ਅਰਮਾਨ ਦੇ ਪਾਪਾ ਦਾ ਟਿਫਨ ਪਾ ਦਿੰਦੇ ਹੈਗੇ ਅਤੇ ਖਾਣ ਨੂੰ ਦੇ ਦਾਂਗੇ ਉਹਨਾਂ ਨੂੰ ਰੋਟੀ। ਬਾਹਰ ਵਿੰਡੋ ਖੁੱਲ੍ਹੀ ਸੀਗੀ ਇੱਕ ਕਿਚਨ ਦੀ ਅਤੇ ਤੁਸੀਂ ਦੇਖ ਹੀ ਸਕਦੇ ਹੋ ਪਰਦਾ ਵੀ ਕਿੰਨਾ ਹਿੱਲ ਰਿਹਾ, ਅਤੇ ਜੇਕਰ ਮੈਂ ਪਹਿਲਾਂ ਖੋਲ੍ਹ ਲੈਂਦੀ ਵਿੰਡੋ ਤਾਂ ਗੈਸ ਬੰਦ ਹੋ ਜਾਂਦਾ ਗਾ। ਗਰਮੀ ਦੇ ਵਿੱਚ ਬਹੁਤ ਦਿੱਕਤ ਹੋ ਜਾਂਦੀ, ਕਿਉਂਕਿ ਹਨੇਰੀਆਂ ਵੀ ਚੱਲਦੀਆਂ ਅਤੇ ਜੇ ਤਾਂ ਬੰਦ ਰੱਖਦੇ ਆ ਵਿੰਡੋ ਤਾਂ ਫਿਰ ਤਾਂ ਆਪਦਾ ਸਾਹ ਬੰਦ ਹੁੰਦਾ, ਅਤੇ ਜੇ ਖੋਲ੍ਹ ਕੇ ਰੱਖਦੇ ਆ ਤਾਂ ਗੈਸ ਬੰਦ ਹੋ ਜਾਂਦਾ। ਟਿਫਨ ਵੀ ਪਾਤਾ ਅਤੇ ਹੁਣ ਰੋਟੀ ਪਾ ਕੇ ਦੇ ਦਿੰਦੇ ਆ ਉਹਨਾਂ ਨੂੰ ਅਤੇ ਬਾਕੀ ਆਪ ਵੀ ਖਾ ਲਾਂਗੇ ਅਤੇ ਉਸ ਤੋਂ ਬਾਅਦ ਬਸ ਕੱਪੜੇ ਧੋ ਕੇ ਅਤੇ ਝਾੜੂ ਪੋਚੇ ਦਾ ਕੰਮ ਆਪਾਂ ਕਰਾਂਗੇ ਬਾਅਦ ਦੇ ਵਿੱਚ। ਅਤੇ ਅੱਜ ਦੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਜੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।